ਕਿ ਇਹ ਦੱਸ ਦਿਓ ਵੀ ਤੁਸੀਂ ਜਿਹੜਾ ਇਹ ਇਲਾਜ ਕਰਦੇ ਹੋ, ਮਤਲਬ ਕਿੱਥੇ ਕਰਦੇ ਹੋ? ਪਟਿਆਲਾ ਦੇ ਵਿੱਚ ਕਰਦੇ ਹੋ?
ਹਾਂ ਬੀਬੀ, ਅਸੀਂ ਭਾਦਸੋਂ ਰੋਡ ਇਹ ਸੜਕ ਹੈ, ਇਹ ਸਾਡੇ ਕੋਲ ਜਸ਼ਨ ਪੈਲਸ ਹੈ, ਓਸਮ ਹੋਟਲ ਵੀ ਹੈ। ਇਹ ਇੱਥੇ ਸੜਕ ਦੇ ਉੱਤੇ ਹੀ ਸਾਡੇ ਚਾਰ ਮ, ਲੱਗੇ ਹੋਏ ਨੇ ਬੋਰਡ। ਇਹ ਜਿਹਨੂੰ ਮਰਜ਼ੀ ਪੁੱਛ ਲਓ, ਬਾਬਾ ਹੱਡੀਆਂ ਵਾਲਾ। ਇਹ ਜਿਹੜੀ ਸੜਕ ਇਹ ਆਉਂਦੀ ਹੈ ਪਟਿਆਲੇ ਦੁੱਖ ਨਿਵਾਰਨ ਤੋਂ ਜੇਲ੍ਹ ਕੋਲ, ਜੇਲ੍ਹ ਤੋਂ ਆ ਭਾਦਸੋਂ ਰੋਡ ਕੰਨੀ ਨੂੰ ਮੁੜਦੀ ਹੈ ਸੜਕ, ਉਸ ਸੜਕ ਦੇ ਉੱਤੇ ਨੇੜੇ ਹੀ ਆ ਅਸੀਂ, ਦੋ ਫਰਲਾਂਗ ਦੇ ਉੱਤੇ।
ਇਸ ਤੋਂ ਇਲਾਵਾ ਕਿਤੇ ਹੋਰ ਤਾਂ ਨਹੀਂ ਬ੍ਰਾਂਚ ਖੋਲੀ ਹੋਈ ਤੁਸੀਂ?
ਸਾਡੀ ਹੋਰ ਕਿਤੇ ਵੀ ਬ੍ਰਾਂਚ ਨਹੀਂ। ਸਾਡੇ ਨਾਂ ਤੇ ਕਈ ਬੰਦੇ ਕਰਦੇ ਨੇ ਕੰਮ, ਅ ਸਾਡੀ ਬ੍ਰਾਂਚ ਕੋਈ ਨਹੀਂ ਹੈ। ਇਹ ਭੁਲੇਖੇ ਦੇ ਵਿੱਚ ਲੋਕ ਨਾ ਜਾਣ, ਸਾਡੇ ਕੋਲ ਤਾਂ ਸਿਰਫ ਪਟਿਆਲੇ ਹੀ ਆਉਣ, ਇਹ ਉੱਥੇ ਤਾਂ ਅਸੀਂ ਮਿਲ ਸਕਦੇ ਹਾਂ, ਨਹੀਂ ਬਾਬਾ ਹੱਡੀਆਂ ਵਾਲਾ ਹੋਰ ਜਗ੍ਹਾ ਨਹੀਂ। ਸਾਡੀ ਇੱਕੋ ਹੀ ਬ੍ਰਾਂਚ ਹੈ ਪਟਿਆਲੇ। ਇਹ ਇੱਥੇ ਭਾਦਸੋਂ ਰੋਡ ਤੇ ਆ ਜਾਓ, ਓਸਮ ਹੋਟਲ ਦੇ ਕੋਲ ਇੱਥੇ ਜਸ਼ਨ ਪੈਲਸ ਹੈ ਸਾਡੇ ਕੋਲ, ਇਹ ਪੱਕਾ ਐਡਰੈਸ ਹੈ। ਸਾਡਾ ਫੋਨ ਨੰਬਰ ਲੈ ਲਓ, ਉਹੀ ਅਠਾਨਵੇਂ ਸੱਤ ਸੌ ਅਠਾਹਠ ਚੌਵੀ ਜ਼ੀਰੋ ਛਿਆਨਵੇਂ। ਇਸ ਫੋਨ ਨੰਬਰ ਦੇ ਉੱਤੇ ਕਾਲ ਕਰੋ, ਅਸੀਂ ਹਰ ਗੱਲ ਦਾ ਜਵਾਬ ਦੇਵਾਂਗੇ ਜਿਹੜੀ ਮੁਨਾਸਬ ਹੋਊਗੀ ਤੇ ਹਰ ਰਸਤਾ ਦੱਸਾਂਗੇ।